ਇਹ ਜਿਹੜੇ ਕਿਸਾਨ ਹੈ ਉਹ ਦੇਸ਼ ਦੇ ਵਾਸੀ ਨਹੀਂ। ਇਹ ਕਿੱਦਾਂ ਦੇ ਫੈਸਲੇ ਸਰਕਾਰਾਂ ਤੇ ਕੋਟਾ ਦੇ ਰਹੀਆਂ ਵਾ, ਉਸ ਫੈਸਲੇ ਦੇ ਵਿਰੋਧ ਦੇ ਵਿੱਚ ਅੱਜ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖਿਲਾਰੇ ਆ। ਦੁਨੀਆ ਜਿਹੜੀ ਆ ਉਹ ਕਮਜ਼ੋਰ ਹੋ ਰਹੀ ਆ, ਅੱਜ ਦੇਸ਼ ਗਰੀਬ ਹੋ ਰਹੇ ਆ, ਉਹਦੇ ਕਰਜ਼ਾਈ ਹੋ ਰਹੇ ਆ, ਸਟੇਟਾਂ ਕਮਜ਼ੋਰ ਹੋ ਰਹੀਆਂ। ਉਹਨਾਂ ਸਾਰਿਆਂ ਪੁਆੜਿਆਂ ਦੀ ਜੜ੍ਹ ਜਿਹੜੀ ਆ WTO ਆ। ਹਰ ਚੀਜ਼ ਪ੍ਰਾਈਵੇਟ ਹੱਥਾਂ 'ਚ ਦਿੱਤੀ ਜਾਵੇ, ਨੌਕਰੀਆਂ ਸਰਕਾਰੀ ਖਤਮ ਕੀਤੀਆਂ ਜਾਣ, ਠੇਕੇਦਾਰੀ ਸਿਸਟਮ ਲਾ ਦਿੱਤਾ ਜਾਵੇ, ਕਿਸਾਨਾਂ ਨੂੰ ਸਬਸਿਡੀਆਂ ਖਾਦਾਂ ਤੇ ਮਿਲਦੀਆਂ ਉਹ ਖਤਮ ਕੀਤੀਆਂ ਜਾਣ। ਪੈਟਰੋਲ ਇੰਨਾ ਮਹਿੰਗਾ ਮਿਲ ਰਿਹਾ, ਡੀਜ਼ਲ ਇੰਨਾ ਮਹਿੰਗਾ ਮਿਲ ਰਿਹਾ, ਉਹਦਾ ਕਾਰਨ ਹੈ WTO ਦਾ ਸਮਝੌਤਾ। ਸ਼ਹਿਰ ਦੇ ਵਿੱਚ ਰੈਲੀ ਕਰਨ ਦੀ ਪਾਬੰਦੀ ਆ, ਚੰਡੀਗੜ੍ਹ ਦੇ ਵਿੱਚ ਰੈਲੀ ਕਰਨ ਦੀ ਪਾਬੰਦੀ ਆ। ਅਸੀਂ ਸਰਕਾਰਾਂ ਦੇ ਜੋ ਸਰਕਾਰਾਂ ਤਾਨਾਸ਼ਾਹੀ ਫਰਮਾਨ ਦਿੰਦੀਆਂ, ਜਿਹਦੇ ਨਾਲ ਕਿਸਾਨਾਂ ਮਜ਼ਦੂਰਾਂ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ, ਉਹਨਾਂ ਦਾ ਫੈਸਲਾ ਕਿਸਾਨ ਕਰਦੇ ਆਏ, ਉਹਨਾਂ ਦੇ ਵਿਰੁੱਧ ਲੜਦੇ ਆਏ ਆ, ਲੜਦੇ ਰਹਿਣਗੇ।
ਸੰਯੁਕਤ ਕਿਸਾਨ ਮੋਰਚਾ ਦੀ ਕਾਲ ਦੇ ਉੱਪਰ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੂੰ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਤੇ ਅੰਮ੍ਰਿਤਸਰ ਦੇ ਬਾਈਪਾਸ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੂੰ ਕਰਕੇ ਬਾਈਪਾਸ ਦੇ ਉੱਪਰ ਕੌਮੀ ਰਾਜਮਾਰਗ ਦੇ ਉੱਪਰ ਕੇਂਦਰ ਸਰਕਾਰ ਦੇ ਖਿਲਾਫ ਤੇ WTO ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਇੱਕ ਵਾਰ ਤੁਹਾਨੂੰ ਇਸ ਬਾਈਪਾਸ ਦੀਆਂ ਦਿਖਾ ਦਿੰਦੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਟਰੈਕਟਰ ਪਹੁੰਚੇ ਹੋਏ ਆ। ਤਾਂ ਇਹ ਟਰੈਕਟਰ ਜਿਹੜੇ ਆ ਇੱਥੇ ਲਗਾ ਕੇ ਕੇਂਦਰ ਸਰਕਾਰ ਤੇ WTO ਦੇ ਖਿਲਾਫ ਰੋਸ ਪ੍ਰਦਰਸ਼ਨ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਵੱਡਾ ਇਕੱਠ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਭਾਰਤ ਨੂੰ WTO ਤੋਂ ਬਾਹਰ ਰੱਖਣ ਦੀ ਮੰਗ ਨੂੰ ਮੁੱਖ ਰੱਖਿਆ ਹੈ ਕਿ WTO ਨੂੰ ਭਾਰਤ ਤੋਂ ਭਾਰਤ ਨੂੰ ਜਿਹੜਾ ਹੈ ਉਹ ਬਾਹਰ ਕੀਤਾ ਜਾਵੇ। ਤਾਂ ਦੂਸਰੇ ਪਾਸੇ ਜੋ ਹਰਿਆਣਾ ਸਰਕਾਰ ਵੱਲੋਂ ਵੀ ਕਿਹਾ ਗਿਆ ਸੀ ਕਿ ਟਰੈਕਟਰ ਜਿਹੜੇ ਆ ਉਹ ਹਾਈਵੇ ਤੇ, ਰਾਜਮਾਰਗ ਤੇ, ਕੌਮੀ ਰਾਜਮਾਰਗ ਤੇ ਨਹੀਂ ਆ ਸਕਦੇ, ਤਾਂ ਉਸ ਦਾ ਵਿਰੋਧ ਕਰਦੇ ਹੋਏ ਟਰੈਕਟਰ ਜਿਹੜੇ ਆ ਉਹ ਹਾਈਵੇ ਤੇ ਉਹ ਲਿਆਂਦੇ ਗਏ ਆ। ਤਾਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਆ ਇੱਥੇ ਪਹੁੰਚ ਰਹੇ ਆ। ਇੱਕ ਵੱਡਾ ਇਕੱਠ ਕਿਸਾਨਾਂ ਵੱਲੋਂ ਉਹ ਕੀਤਾ ਹੋਇਆ ਹੈ। ਤਾਂ ਇਹ ਸਾਰੇ ਟਰੈਕਟਰਾਂ ਦੇ ਮੂੰਹ ਜਿਹੜੇ ਆ ਉਹ ਦਿੱਲੀ ਵੱਲ ਨੂੰ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਕਰੀਬ 200 ਤੋਂ ਵੱਧ ਟਰੈਕਟਰ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੰਮ੍ਰਿਤਸਰ ਮਜੀਠਾ ਰੋਡ ਬਾਈਪਾਸ ਦੇ ਉੱਪਰ ਇਕੱਠਾ ਕੀਤਾ ਹੋਇਆ ਹੈ। ਇਹ ਕੌਮੀ ਰਾਜਮਾਰਗ ਹੈ ਦਿੱਲੀ ਨੂੰ ਜਾਣ ਵਾਲਾ, ਜਿੱਥੇ ਕਿਸਾਨਾਂ ਵੱਲੋਂ ਵੱਡਾ ਟਰੈਕਟਰਾਂ ਦਾ ਇਕੱਠ ਕਰਕੇ WTO ਦੇ ਖਿਲਾਫ, ਖਾਸ ਕਰਕੇ WTO ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਾਤ ਕਿਸਾਨ ਆਗੂਆਂ ਦੇ ਨਾਲ ਕਰਦੇ ਆ। ਭਾਜੀ, ਕੀ ਕਹਿਣਾ ਚਾਹੋਗੇ, ਅੱਜ ਇੱਕ ਵੱਡਾ ਟਰੈਕਟਰਾਂ ਦਾ ਕਾਫਲਾ ਪਹੁੰਚਿਆ ਬਾਈਪਾਸ ਤੇ, ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਲਾਤੇ ਆ, ਕੀ ਕਹਿਣਾ ਚਾਹੋਗੇ?
ਜੋ ਪੰਜਾਬ ਹਰਿਆਣਾ ਹਾਈ ਕੋਰਟ ਨੇ ਪਿਛਲੇ ਦਿਨੀ ਹਰਿਆਣਾ ਸਰਕਾਰ ਨੇ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਟਰੈਕਟਰ ਆ ਉਹ ਸੜਕਾਂ ਤੇ ਨਹੀਂ ਚੜ੍ਹ ਸਕਦੇ, ਕੌਮੀ ਮਾਰਗਾਂ ਤੇ ਨਹੀਂ ਚੜ੍ਹਦੇ। ਉਹ ਫੈਸਲੇ ਦਾ ਨੈਰੇਟਿਵ ਤੋੜਨ ਵਾਸਤੇ ਅੱਜ ਵੱਡੇ ਪੱਧਰ ਦੇ ਉੱਤੇ ਕਿਸਾਨ ਇਕੱਠੇ ਹੋਏ ਆ। ਕਿਸਾਨ ਇਹ ਮੰਗ ਕਰਦੇ ਆ ਕਿ ਕੀ ਸਰਕਾਰ, ਇਹ ਜਿਹੜੇ ਕਿਸਾਨ ਆ ਉਹ ਦੇਸ਼ ਦੇ ਵਾਸੀ ਨਹੀਂ, ਇਹ ਕਿੱਦਾਂ ਦੇ ਫੈਸਲੇ ਸਰਕਾਰਾਂ ਤੇ ਕੋਰਟਾਂ ਦੇ ਰਹੀਆਂ ਵਾ। ਉਸ ਫੈਸਲੇ ਦੇ ਵਿਰੋਧ ਦੇ ਵਿੱਚ ਅੱਜ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖਿਲਾਰੇ ਆ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਲਿੱਤਾ ਉਸ ਨੂੰ ਇਨ ਬਿਨ ਲਾਗੂ ਕਰ ਰਹੇ ਆ ਤੇ ਸਰਕਾਰ ਦੇ ਵਿਰੁੱਧ ਵੱਡੀ ਲਾਮਬੰਦੀ ਕੀਤੀ ਜਾ ਰਹੀ ਆ।
ਜੀ, ਆਸਾਨ ਸ਼ਬਦਾਂ 'ਚ ਸਮਝਾਓ ਕਿ ਭਾਰਤ ਨੂੰ WTO ਚੋਂ ਬਾਹਰ ਕੱਢਣ ਦੀ ਮੰਗ ਕਿਸਾਨ ਕਿਉਂ ਕਰ ਰਹੇ ਨੇ?
ਦੇਖੋ, WTO ਜੋ ਆ ਉਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਵਿਸ਼ਵ ਵਪਾਰ ਸੰਸਥਾ, ਉਸ ਨੂੰ ਕੁਝ ਚੰਦ ਘਰਾਣੇ, ਕਾਰਪੋਰੇਟ ਘਰਾਣੇ ਚਲਾਉਂਦੇ ਆ। ਉਹ ਕਾਰਪੋਰੇਟ ਘਰਾਣੇ ਕੀ ਕਹਿੰਦੇ ਆ? ਉਹ ਕਾਰਪੋਰੇਟ ਘਰਾਣਿਆਂ ਦੇ ਕਰਕੇ ਅੱਜ ਦੁਨੀਆ ਜਿਹੜੀ ਆ ਉਹ ਕਮਜ਼ੋਰ ਹੋ ਰਹੀ ਆ, ਅੱਜ ਦੇਸ਼ ਗਰੀਬ ਹੋ ਰਹੇ ਆ, ਉਹਦੇ ਕਰਜ਼ਾਈ ਹੋ ਰਹੇ ਆ, ਸਟੇਟਾਂ ਕਮਜ਼ੋਰ ਹੋ ਰਹੀਆਂ। ਉਹਨਾਂ ਸਾਰਿਆਂ ਪੁਆੜਾਂ ਦੀ ਜੜ੍ਹ ਜਿਹੜੀ ਆ WTO ਆ। WTO ਨਹੀਂ ਚਾਹੁੰਦੀ ਜਨਤਕ, ਉਹ ਚਾਹੁੰਦੇ ਆ ਹਰ ਖਿੱਤਾ ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾਵੇ, ਰੇਲਾਂ, ਜਹਾਜ਼, ਬੰਦਰਗਾਹਾਂ, ਹਰ ਚੀਜ਼ ਪ੍ਰਾਈਵੇਟ ਹੱਥਾਂ 'ਚ ਦਿੱਤੀ ਜਾਵੇ, ਨੌਕਰੀਆਂ ਸਰਕਾਰੀ ਖਤਮ ਕੀਤੀਆਂ ਜਾਣ, ਠੇਕੇਦਾਰੀ ਸਿਸਟਮ ਲਾ ਦਿੱਤਾ ਜਾਵੇ, ਕਿਸਾਨਾਂ ਨੂੰ ਸਬਸਿਡੀਆਂ ਖਾਦਾਂ ਦੇ ਮਿਲਦੀਆਂ ਉਹ ਖਤਮ ਕੀਤੀਆਂ ਜਾਣ, ਨਾਲ ਰੇਹਾਂ ਸਪਰੇਆਂ ਦੇ ਸਬਸਿਡੀਆਂ ਖਤਮ ਕੀਤੀਆਂ ਜਾਣ, ਵਿਦੇਸ਼ੀ ਵਪਾਰ ਖੋਲ੍ਹਿਆ ਜਾਵੇ, ਵਿਦੇਸ਼ਾਂ 'ਚੋਂ ਜਿਹੜੇ ਇੱਥੇ ਕਿਸਾਨਾਂ ਜਿਹੜੀਆਂ ਕਾਰਪੋਰੇਟ ਕੰਪਨੀਆਂ ਦੇ ਟੈਕਸ ਘਟਾਏ ਜਾਣ, ਕਿਸਾਨਾਂ ਮਜ਼ਦੂਰਾਂ ਦੇ ਟੈਕਸ ਵੱਧ ਲਾਏ ਜਾਣ। ਇਹ ਚੀਜ਼ਾਂ WTO ਦੇ ਵਿੱਚ ਆਉਂਦੀਆਂ ਵਾ। ਜੋ ਗੈਸ ਦੇ ਉੱਤੇ ਸਬਸਿਡੀ ਮਿਲਦੀ ਸੀ, ਹੌਲੀ ਹੌਲੀ ਮੋਦੀ ਨੇ ਖਤਮ ਕਰ ਦਿੱਤੀ, ਉਹਦਾ ਕਾਰਨ ਹੈ WTO ਦਾ ਸਮਝੌਤਾ। ਪੈਟਰੋਲ ਇੰਨਾ ਮਹਿੰਗਾ ਮਿਲ ਰਿਹਾ, ਡੀਜ਼ਲ ਇੰਨਾ ਮਹਿੰਗਾ ਮਿਲ ਰਿਹਾ, ਉਹਦਾ ਕਾਰਨ ਹੈ WTO ਦਾ ਸਮਝੌਤਾ। ਹਰ ਪੁਆੜੇ ਦੀ ਜੜ੍ਹ ਜਿਹੜੀ ਆ ਉਹ WTO ਆ। ਜਿੰਨਾ ਚਿਰ ਦੁਨੀਆ ਭਰ ਦੇ ਦੇਸ਼ WTO ਦੇ ਖਿਲਾਫ ਲਾਮਬੰਦ ਨਹੀਂ ਹੁੰਦੇ, ਵਿਸ਼ਵ ਬੈਂਕ ਦੇ ਖਿਲਾਫ ਲਾਮਬੰਦ ਨਹੀਂ ਹੁੰਦੇ, ਜਾਂ IMF ਜੋ ਚੰਦ ਪੂੰਜੀਪਤੀ ਘਰਾਣੇ ਉਹਨਾਂ ਦੇ ਖਿਲਾਫ ਲਾਮਬੰਦ ਨਹੀਂ ਹੁੰਦੇ, ਓਨਾ ਚਿਰ ਦੇਸ਼ ਕੋਈ ਵੀ ਤਰੱਕੀ ਨਹੀਂ ਕਰ ਸਕਦਾ। ਦੇਸ਼ਾਂ ਦੀ ਤਰੱਕੀ ਉਹਨਾਂ ਦੇ ਹੱਥ ਵੱਸ ਆ। ਸੋ ਅੱਜ ਅਫਰੀਕਾ ਕਿਉਂ ਗਰੀਬ ਆ? ਅਫਰੀਕਾ WTO ਦੀਆਂ ਨੀਤੀਆਂ, ਉੱਥੋਂ ਦੇ ਗੋਰੇ ਜਾਂਦੇ ਆ, ਉੱਥੇ ਡੋਨੇਸ਼ਨਾਂ ਦਿੰਦੇ, ਕਹਿੰਦੇ ਅਸੀਂ ਬੜੀ ਸੇਵਾ ਕਰਦੇ ਆ, ਪਰ ਉੱਥੋਂ ਦੇ ਜੋ ਖਾਨਾਂ ਵਾ, ਜੋ ਉੱਥੋਂ ਦੇ ਪਹਾੜ ਆ, ਉੱਥੋਂ ਨਿਕਲਣ ਵਾਲਾ ਸੋਨਾ, ਮੈਗਨੀਸ਼ੀਅਮ, ਗ੍ਰੇਨਾਈਟ, ਉਹ ਸਾਰਾ ਆਪਣੇ ਦੇਸ਼ਾਂ ਨੂੰ ਖੜ ਰਹੇ ਆ ਤੇ ਉੱਥੇ ਡੋਨੇਸ਼ਨਾਂ ਦੇ ਕੇ ਕਹਿੰਦੇ ਅਸੀਂ ਇਹ ਦੇਸ਼ਾਂ ਨੂੰ ਪਾਲ ਰਹੇ ਆ। ਉਹ ਦੇਸ਼ ਦੇ ਮਾਲਕ ਸਾਰੇ, ਦੇਸ਼ ਸਾਰੇ ਅਮੀਰ ਆ, ਸਿਰਫ ਸਿਰਫ ਪੈਸਾ ਜਿਹੜਾ ਚੰਦ ਪੂੰਜੀਪਤੀ ਘਰਾਣਿਆਂ ਕੋਲ ਇਕੱਠਾ ਹੋ ਰਿਹਾ। ਅੱਜ ਪੰਜਾਬ ਲੜ ਰਿਹਾ ਵਾ WTO ਦੇ ਖਿਲਾਫ। ਅੱਜ ਵੱਡੇ ਦਿਓ ਕੱਦ ਪੁਤਲੇ ਫੂਕੇ ਜਾਣਗੇ। SKM ਵੱਲੋਂ ਫੈਸਲਾ ਕੀਤਾ, ਉਹ ਫੈਸਲੇ ਨੂੰ ਭਾਰਤੀ ਕਿਸਾਨ ਏਕਤਾ ਉਗਰਾਹਾਂ ਇਨ ਬਿਨ ਲਾਗੂ ਕਰੂਗੀ।
ਜੀ, ਤਾਂ ਹੁਣ ਜਿਹੜਾ ਕਿਹਾ ਜਾ ਰਿਹਾ ਸੀ ਕਿ ਟਰੈਕਟਰ ਵੀ ਜਿਹੜੇ ਆ ਉਹ ਕੌਮੀ ਰਾਜਮਾਰਗਾਂ ਤੇ ਨਹੀਂ ਆ ਸਕਦੇ, ਉਹ ਬੈਨ ਹੈ, ਫਿਰ ਵੀ ਤੁਸੀਂ ਲਿਆ ਕੇ ਖੜੇ ਕੀਤੇ ਆ।
ਦੇਖੋ, ਸਰਕਾਰਾਂ ਤੇ ਬੜਾ ਕੁਝ ਕਹਿੰਦੀਆਂ, ਸਰਕਾਰਾਂ ਤੇ ਕਹਿੰਦੀਆਂ ਵੀ ਸੜਕਾਂ ਤੇ ਨਾ ਚੜ੍ਹਨ, ਕਿਸਾਨ ਸੜਕਾਂ ਤੇ ਨਾ ਚੜ੍ਹੇ। ਸਰਕਾਰਾਂ ਤੇ ਕਹਿੰਦੀਆਂ ਵੀ ਚਾਰ ਬੰਦੇ ਨਾ ਇਕੱਠੇ ਹੋਣ। ਅਸੀਂ ਸਾਰੇ ਨੈਰੇਟਿਵ ਤੋੜੇ ਆ, 144 ਧਾਰਾ ਲਾਈ ਆ, ਸ਼ਹਿਰ ਦੇ ਵਿੱਚ ਰੈਲੀ ਕਰਨ ਦੀ ਪਾਬੰਦੀ ਆ, ਚੰਡੀਗੜ੍ਹ ਦੇ ਵਿੱਚ ਰੈਲੀ ਕਰਨ ਦੀ ਪਾਬੰਦੀ ਆ।
ਅਸੀਂ ਸਰਕਾਰਾਂ ਦੇ ਜੋ ਸਰਕਾਰਾਂ ਤਾਨਾਸ਼ਾਹੀ ਫਰਮਾਨ ਦਿੰਦੀਆਂ, ਜਿਹਦੇ ਨਾਲ ਕਿਸਾਨਾਂ ਮਜ਼ਦੂਰਾਂ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ, ਉਹਨਾਂ ਦਾ ਫੈਸਲਾ ਕਿਸਾਨ ਕਰਦੇ ਆਏ, ਉਹਨਾਂ ਦੇ ਵਿਰੁੱਧ ਲੜਦੇ ਆਏ ਆ, ਲੜਦੇ ਰਹਿਣਗੇ। ਅੱਜ ਵੱਡੇ ਪੱਧਰ ਤੇ ਕਿਸਾਨ ਜਿਹੜਾ ਲਾਮਬੰਦ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਾਮਬੰਦੀ ਵਧੂਗੀ ਤੇ ਸਰਕਾਰ ਜਿਹੜੀ ਆ, ਮੋਦੀ ਦੀ ਸਰਕਾਰ ਜਿਹੜੀ ਡਿਕਟੇਟਰ ਸਰਕਾਰ ਹੈ, ਜਿਹੜੀ ਆਪਣੇ ਕਿਸਾਨਾਂ ਦੇ ਅਣਮਨੁੱਖੀ ਤਸ਼ੱਦਦ ਕਰ ਰਹੀ ਆ, ਉਸ ਦੇ ਵਿਰੁੱਧ ਵੱਡੀ ਲਾਮਬੰਦੀ ਕੀਤੀ ਜਾਊਗੀ। ਤੇ ਇਹ ਆਉਣ ਵਾਲੇ ਸਮੇਂ 'ਚ ਸਰਕਾਰ ਜਦੋਂ ਪਿੰਡਾਂ 'ਚ ਜਾਣਗੇ, ਇਹਨਾਂ ਨੂੰ ਲੱਗ ਜੂਗਾ ਪਤਾ ਜਦੋਂ ਪਿੰਡਾਂ 'ਚ ਇਹਨਾਂ ਦੇ ਥੱਲੋਂ ਜ਼ਮੀਨ ਖਿਸਕੀ। ਸੋ ਅੱਜ ਵੱਡੇ ਪੱਧਰ ਤੇ ਕਿਸਾਨ ਇਕੱਠੇ ਹੋਏ ਆ ਤੇ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਆ।
ਕੀ ਲੱਗਦਾ 14 ਮਾਰਚ ਨੂੰ ਜੋ ਐਸਕੇਐਮ ਵੱਲੋਂ ਦਿੱਲੀ ਜਾਣ ਦੀ ਕਾਲ ਦਿੱਤੀ ਗਈ ਹੈ, ਉਹ ਲਾਗੂ ਹੋ ਪਾਏਗੀ? ਕਿਸਾਨ ਦਿੱਲੀ ਜਾ ਪਾਣਗੇ? ਕਿਉਂਕਿ 13 ਫਰਵਰੀ ਵਾਲੇ ਕਿਸਾਨ ਵੀ ਹਜੇ ਤੱਕ ਦਿੱਲੀ ਨਹੀਂ ਪਹੁੰਚੇ।
ਨਹੀਂ, ਜਾਣਗੇ, ਜ਼ਰੂਰ ਜਾਣਗੇ। ਐਸਕੇਐਮ ਉਹ ਵੱਡਾ ਇੱਕ ਸੰਗਠਨ ਆ। ਐਸਕੇਐਮ ਪੂਰੇ ਦੇਸ਼ ਦੀ ਰਾਜਧਾਨੀ ਦਾ, ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਦਾ ਸਮੂਹ ਆ। ਜੇ ਸਰਕਾਰ ਰੋਕੂਗੀ ਫਿਰ ਪਤਾ ਲੱਗ ਜੂਗਾ ਸਰਕਾਰ ਨੂੰ ਵੀ, ਜਦੋਂ ਸਾਰੇ ਪਾਸੇ ਸਰਕਾਰ ਦਾ ਵਿਰੋਧ ਹੋਇਆ, ਕਰਨਾਟਕਾ, ਬੰਗਾਲ, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼, ਵੱਡੇ ਪੱਧਰ ਤੇ ਕਿਸਾਨ ਨਿਕਲ ਕੇ ਆ ਰਹੇ ਆ ਮਹਾਂ ਪੰਚਾਇਤ ਕਰਨ। ਜੇ ਰੋਕੂਗੀ ਉਦੋਂ ਫਿਰ ਉਹਦੇ ਵਿਰੁੱਧ ਇੱਕ ਵੱਖਰੀ ਰਣਨੀਤੀ ਲਿਖੀ ਜਾਊਗੀ।
ਜੀ ਬਿਲਕੁਲ, ਤਾਂ ਅਗਰ ਕਿਸਾਨਾਂ ਨੂੰ ਰੋਕਿਆ ਜਾਏਗਾ ਤੇ ਵੱਖਰੀ ਰਣਨੀਤੀ ਰੋਕੀ ਜਾਊਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹੋਰ ਜਿਹੜਾ ਹੈ ਟਰੈਕਟਰਾਂ ਦਾ ਕਾਫਲਾ ਲਗਾਤਾਰ ਹੀ ਇੱਥੇ ਪਹੁੰਚ ਰਿਹਾ ਹੈ। ਤਾਂ ਹੋਰ ਟਰੈਕਟਰਾਂ ਦਾ ਕਾਫਲਾ ਜਿਹੜਾ ਹੈ ਉਹ ਇਸ ਨੈਸ਼ਨਲ ਹਾਈਵੇ ਤੇ ਪਹੁੰਚ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਆ ਅੱਜ ਇੱਥੇ ਪਹੁੰਚ ਰਹੇ ਆ ਤੇ ਇਹ ਟਰੈਕਟਰਾਂ ਦਾ ਦਿੱਲੀ ਵੱਲ ਨੂੰ ਮੂੰਹ ਕਰਕੇ WTO ਦੇ ਖਿਲਾਫ ਅਤੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਰਾ ਕਾਫਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇਹ ਕਾਫਲਾ ਹੈ, ਜਿਨ੍ਹਾਂ ਵੱਲੋਂ ਨੈਸ਼ਨਲ ਹਾਈਵੇ ਦੇ ਉੱਪਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ WTO ਦਾ ਪੁਤਲਾ ਫੂਕ ਕੇ ਵੀ ਅੱਜ ਇਹਨਾਂ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, ਦਾ ਅਨਮਿਊਟ, ਅੰਮ੍ਰਿਤਸਰ।